ਹੁਣ ਆਪਾਂ ਪੰਕਤੀ ਪੜ੍ਹੀ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਹੁਣ ਦੇਖੋ ਦੋ ਵਾਰੀ ਜੰਮ ਜੰਮ ਆਇਆ, ਜੰਮ ਜੰਮ ਮਰੇ ਮਰੇ ਫਿਰ ਜੰਮੇ। ਆਪਾਂ ਹੌਲੀ ਜੀ ਕਹਿ ਦਿੱਤਾ, ਆਂਦਾ ਜੰਮਦਾ ਰਹੇਗਾ ਮਰਦਾ ਰਹੇਗਾ, ਕੰਮ ਨਿਬੜ ਗਿਆ। ਨਹੀਂ ਵੀ ਇੱਦਾਂ ਨਾ ਨਿਬੇੜੋ। ਦੇਖੋ ਅਸੀਂ ਤੁਸੀਂ ਅਗਿਆਨੀ ਆ, ਪਰ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਕਿਤੇ ਪ੍ਰਕਾਸ਼ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੱਕ ਅੱਖਰ ਲਿਖਿਆ, ਉਹੀ ਸੇਮ ਅੱਖਰ ਦੁਬਾਰਾ ਲਿਖਿਆ ਤੇ ਬ੍ਰੇਕ ਮਾਰ ਲਿਓ, ਉਹ 'ਚ ਕੋਈ ਰਾਜ਼ ਆ। ਪਹਿਲਾਂ ਲਿਖਿਆ ਜੰਮ, ਫਿਰ ਲਿਖਿਆ ਜੰਮ ਮਰੇ, ਫਿਰ ਲਿਖਿਆ ਮਰੇ, ਫਿਰ ਜੰਮੇ। ਦੋ ਦੋ ਵਾਰੀ ਆਇਆ। ਪਹਿਲਾ ਜੰਮ ਕੀ ਹੈ ਤੇ ਅਗਲਾ ਜੰਮ ਕੀ ਹੈ? ਪਹਿਲਾ ਜੰਮਣਾ ਕੀ ਆ? ਇਹ ਜਿਹੜਾ ਸਾਡਾ ਮਨ ਆ ਨਾ, ਇਹ ਤਨ ਦੇ ਅੰਦਰ ਜਨਮ ਲੈਂਦਾ। ਪਹਿਲਾ ਮਨ ਸਰੀਰ ਦੇ ਅੰਦਰ ਪ੍ਰਵੇਸ਼ ਕਰਦਾ, ਜਨਮ ਲੈਂਦਾ ਹੈ। ਲੈ ਲਿਆ? ਕਹਿੰਦੇ ਲੈ ਲਿਆ। ਧਿਆਨ ਦਿਓ, ਪਹਿਲਾ ਮਨ ਸਰੀਰ ਦੇ ਅੰਦਰ ਜਨਮ ਲੈਂਦਾ ਹੈ, ਫਿਰ ਅਗਲਾ ਜੰਮਣਾ ਕੀ ਹੈ? ਮਨ ਦੇ ਅੰਦਰ ਵਿਕਾਰ ਜਨਮ ਲੈਂਦੇ ਆ। ਪਹਿਲਾ ਜੰਮਣਾ ਮਨ ਦਾ, ਫਿਰ ਅਗਲਾ ਜੰਮਣਾ ਵਿਕਾਰਾਂ ਦਾ ਹੈ ਮਨ ਦੇ ਅੰਦਰ। ਜੰਮ ਜੰਮ ਮਰੇ, ਆਂਦਾ ਪਹਿਲਾ ਜੰਮਿਆ ਮਨ ਸਰੀਰ ਦੇ ਅੰਦਰ, ਫਿਰ ਮਨ ਦੇ ਅੰਦਰ ਵਿਕਾਰ ਜੰਮੇ, ਤੇ ਉਹਨਾਂ ਦੇ ਜੰਮਣ ਕਰਕੇ ਹੋਇਆ ਕੀ? ਮਰੇ। ਮਰੇ ਦਾ ਮਤਲਬ ਕੀ ਹੈ? ਵੇਮੁਖ ਹੋਣਾ। ਮਰਨਾ ਮਤਲਬ ਕੀ ਹੈ? ਵੇਮੁਖ ਹੋਣਾ। ਆਪਾਂ ਬਾਣੀ ਚ ਪੜ੍ਹਦੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੈ ਪ੍ਰੀਤ ਨਹੀਂ ਭਗਵੰਤ। ਆਂਦਾ ਜਿਨ੍ਹਾਂ ਦੀ ਪਰਮਾਤਮਾ ਨਾਲ ਪ੍ਰੀਤੀ ਨਹੀਂ ਹੈ, ਆਂਦਾ ਤੇ ਮਰੇ। ਠੀਕ, ਇਹਦਾ ਮਤਲਬ ਪਹਿਲਾ ਜੰਮਣਾ ਮਨ ਦਾ, ਅਗਲਾ ਜੰਮਣਾ ਮਨ ਵਿੱਚ ਵਿਕਾਰਾਂ ਦਾ। ਉਹਨਾਂ ਦੇ ਵਿਕਾਰਾਂ ਦੇ ਜੰਮਣ ਕਰਕੇ ਮਰ ਗਿਆ। ਕੀ ਮਰ ਗਿਆ? ਪਰਮਾਤਮਾ ਤੋਂ ਬੇਮੁਖ ਹੋ ਗਿਆ, ਗੁਰੂ ਤੋਂ ਬੇਮੁਖ ਹੋ ਗਿਆ। ਫਿਰ ਕੀ ਹੋਇਆ? ਧਿਆਨ ਦਿਓ, ਮਰਿਆ, ਅੱਗੇ ਫਿਰ ਮਰਿਆ ਗਿਆ। ਉਹ ਅਗਲਾ ਮਰਨਾ ਕਿਹੜਾ? ਫਿਰ ਮਨ ਸਰੀਰ ਛੱਡ ਕੇ ਚਲਾ ਗਿਆ। ਮਨ ਸਰੀਰ ਛੱਡ ਕੇ ਚਲਾ ਗਿਆ, ਸਰੀਰ ਮਰ ਗਿਆ। ਹਾਂ, ਕਹਿੰਦੇ ਫਿਰ ਜੰਮੇ, ਕਹਿੰਦੇ ਫਿਰ ਇਹ ਮਨ ਗੇੜੇ 'ਚ ਪੈ ਗਿਆ। ਹੁਣ ਕਿਹੜੇ 'ਚ? ਜੰਮਣ ਮਰਨ ਦੇ ਗੇੜੇ 'ਚ ਪੈ ਗਿਆ। ਕਿਹੜੀ ਗੱਲੋਂ? ਬਹੁਤ ਸਜ਼ਾਏ ਪਿਆ ਦੇਸ਼ ਲੰਮੇ। ਕਹਿੰਦਾ ਇਹਨੂੰ ਸਜ਼ਾ ਮਿਲ ਗਈ ਹੈ। ਕਿਹੜੇ ਦੇਸ਼? ਦੇਸ਼ ਲੰਮਾ ਕਿਉਂ ਕਿਹਾ? ਚੁਰਾਸੀ ਲੱਖ ਜੂਨ ਨੂੰ ਦੇਸ਼ ਲੰਮਾ ਕਹਿ ਦਿੱਤਾ।